ਹਾਂਜੀ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਅੱਜ ਆਪਣੇ ਕੋਲੇ ਦੋ ਜੀ ਵਹਿੜਾਂ ਵਿਕਣ ਨੂੰ ਆਈਆਂ, ਵਿਕਾਊ ਵਹਿੜ ਆ। ਆ ਕਰੋ ਦਰਸ਼ਨ, ਪਹਿਲੀ ਵਹਿੜ ਆ ਜੀ, ਪਲੂਣ ਵਹਿੜ ਆ ਬਿਲਕੁਲ ਠੀਕ ਆ, ਨਗੀਨਾ ਪੀਸ ਆ ਜਮਾਂ। ਥਣ ਦੇਖੋ, ਲੇਵੇ ਦੀ ਬਣਤਰ ਬਿਲਕੁਲ ਤਿਆਰ ਆ ਗਈ ਵਹਿੜ। ਪਲੂਣ ਆ, ਦੋ ਦੰਦ ਵੱਛੀ ਆ। ਦੇਖੋ ਅਡਰ ਕੁਆਲਿਟੀ, ਬਹੁਤ ਵਧੀਆ ਕੱਦ ਕਾਠ ਦੀ ਵਹਿੜ ਆ ਗਈ, ਵਧੀਆ ਵੱਡੀਆਂ ਵਹਿੜਾਂ ਚ ਆ। ਜਿਹੜੇ ਵੀ ਵੀਰ ਭਰਾ ਨੇ ਲੈਣੀ ਹੈ, ਨੰਬਰ ਆਪਾਂ ਸਕਰੀਨ ਤੇ ਦੇ ਦਿਆਂਗੇ, ਸੰਪਰਕ ਕਰ ਸਕਦਾ ਆ। ਦੂਸਰੀ ਵਹਿੜ ਆ ਵੀਰੇ, ਦੂਜੇ ਸੂਏ ਤਿਆਰ ਆ। ਦੇਖੋ, ਇਹ ਚਾਰ ਦੰਦ ਵਹਿੜ ਆ, ਦੂਜੇ ਸੂਏ ਤਿਆਰ ਆ ਵੀਰੇ ਇਹ ਵੀ।